ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ ਤੇ ਉਮੀਦ ਕਰਦਾ ਹਾਂ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਤੇ ਘੈਂਟ ਹੋਵੋਗੇ। ਤੇ ਇੱਧਰ ਮਿਲੋ ਗੁਰਸ਼ਾਨਵੀਰ ਸਿੰਘ ਨੂੰ।
ਹਾਂਜੀ।
ਅੱਜ ਮੇਰੀ ਪੁੱਤਰੀ ਨੂੰ ਮਿੱਤਰੋ ਛੁੱਟੀਆਂ ਹੋ ਗਈਆਂ, 15 ਛੁੱਟੀਆਂ, ਜਿੱਦਾਂ ਆਪਾਂ ਕੱਲ ਦੇ ਵਲੌਗ 'ਚ ਗੱਲ ਕੀਤੀ ਸੀ, ਕਿਉਂਕਿ 20 ਤਰੀਕ ਨੂੰ ਪਾਸਕੋ ਆ ਰਿਹਾ ਹੈ, 20 ਤੇ 21 ਤਰੀਕ 2 ਦਿਨ ਦਾ ਪਾਸਕੋ ਹੈ ਤੇ ਉਹ 2 ਦਿਨਾਂ ਦੇ ਵਿੱਚ ਲਗਭਗ ਸਾਰੇ ਸਰਕਾਰੀ ਅਦਾਰੇ ਬੰਦ ਹੋਣਗੇ, ਜਿੱਦਾਂ ਆਪਾਂ ਕੱਲ ਵੀ ਗੱਲ ਕੀਤੀ ਵਲੌਗ ਦੇ ਵਿੱਚ। ਪਰ ਸਕੂਲ ਲੰਮਾ ਸਮਾਂ ਬੰਦ ਕਰ ਦਿੰਦੇ ਆ, ਧਾਰਮਿਕ ਇਹਨਾਂ ਦਾ ਫੇਸਤਾ ਹੈ ਉਹ। ਤੇ ਬਾਕੀ ਪੁੱਤਰੀ ਮੇਰੀ ਘਰੇ ਆ ਹੁਣ, ਤੇ ਅੱਜ ਹੁਣ ਪਾਪਾ ਨਾਲ ਥੱਲੇ ਦੁਕਾਨ ਤੇ ਜਾਊਗਾ, ਕੰਮ ਕਾਰ ਕਰਦੇ ਆ, ਦੇਖਦੇ ਆ ਮਿੱਤਰੋ ਅੱਜ ਦਾ ਦਿਨ ਆਪਣਾ ਕਿੱਦਾਂ ਦਾ ਰਹਿੰਦਾ ਹੈ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਤੇ ਕਰਦੇ ਆ ਰੱਬ ਦਾ ਨਾਮ ਲੈ ਕੇ ਸ਼ੁਰੂ ਆਪਣਾ ਦਿਨ। ਠੀਕ ਹੈ ਪੁੱਤਰੀ, ਅੱਜ ਸਕੂਲ ਦਾ ਕੰਮ ਦੱਸਿਆ ਕਰਨ ਵਾਸਤੇ?
ਚਲੋ। ਦੱਸਿਆ।
ਸਕੂਲ ਦਾ ਕੰਮ ਦੱਸਿਆ, ਪਰ 15 ਦਿਨ ਦੀ ਛੁੱਟੀ ਜਿੱਦਾਂ ਅਸੀਂ ਨਹੀਂ ਕਰਦੇ ਹੁੰਦੇ ਸੀਗੇ ਵੀ ਹਾਲੇ ਤਾਂ ਛੁੱਟੀਆਂ ਹੋਈਆਂ ਐ, ਹਾਲੇ ਤਾਂ ਬਹੁਤ ਛੁੱਟੀਆਂ ਪਈਆਂ, ਬਾਅਦ ਚ ਕੰਮ ਕਰ ਲਾਂਗੇ, ਉਹ ਕੰਮ ਨਾ ਕਰਿਓ, ਹੌਲੀ ਹੌਲੀ ਕਰਕੇ ਕੰਮ ਨੂੰ ਨਿਬੇੜਨ ਦੀ ਕੋਸ਼ਿਸ਼ ਕਰੀਓ, ਠੀਕ ਹੈ?
ਹਾਂ। ਹਾਂ। ਓਕੇ।
ਓਕੇ। ਤੇ ਇੱਧਰ ਮਿਲੋ ਬੀਬੀ ਸਿਮਰਨਜੀਤ ਕੌਰ ਵੀ ਪਹੁੰਚ ਚੁੱਕੇ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ।
ਕੰਮ ਕਾਰ ਕਰਤਾ ਸ਼ੁਰੂ?
ਹਾਂਜੀ ਹਾਂਜੀ, ਸ਼ੁਰੂ ਹੈ ਜੀ।
ਠੀਕ ਹੋ ਗਿਆ ਮਿੱਤਰੋ, ਕੰਮ ਦਾ ਇਹ ਭਾਅ ਹੈ। ਤੁਸੀਂ ਪੁੱਤਰੀ ਕੀ ਕਰਨਾ ਜੀ ਹੋਰ ਪਾਪਾ ਨਾਲ ਥੱਲੇ ਕੰਮ ਕਰਾਏਂ ਜਾ ਕੇ ਚੱਲੀਏ?
ਕਰਾਂਗੇ, ਚਲੋ।
ਠੀਕ ਹੋ ਗਿਆ। ਆਹ ਦੇਖੋ ਮਿੱਤਰੋ ਪੈਂਥਰ ਸਿੰਘ ਆਪਣਾ ਸੁੱਤਾ ਹੀ ਪਿਆ ਹਾਲੇ ਪੈਂਥਰ।
ਜਾਂ ਮੈਂ ਸਕੂਲ ਲੈਣਾ ਉਹਨਾਂ ਜਾਂ ਟੱਪੀ ਜਾਂਦਾ ਉਹਨਾਂ ਨਾਲ ਸੁੱਤਾ ਪਿਆ।
ਹੁਣ ਤਾਂ ਉੱਠ ਖੜਿਆ, ਹੁਣ ਤਾਂ ਉੱਠ ਖੜਿਆ ਪੁੱਤ ਨਾ। ਇਹਨੂੰ ਵੀ ਮਿਲੇ ਬਗੈਰ ਇੱਕ ਵਾਰ ਮਿੱਤਰੋ ਤਸੱਲੀ ਹੋ ਜਾਂਦੀ ਹੈ ਹਨਾ। ਫਿਰ ਵੀ ਕੁਛ ਰੱਬ ਦਾ ਜੀ ਆ, ਘਰ ਦਾ ਵੀ ਸਾਡਾ ਜੀ ਆ ਹਨਾ ਪੈਂਥਰੀ, ਹਨਾ ਪੈਂਥਰੀ।
ਹਾਂ। ਅੱਗੇ ਪੂਰਾ ਪੂਰਾ ਫਿੱਟ ਆਉਂਦਾ ਤਾਂ ਜਗ੍ਹਾ ਇਹਦੇ ਕੋਲ ਕੱਥ ਲੈਣ ਨੂੰ।
ਹਾਂ ਹੁਣ ਤਾਂ ਵੱਡਾ ਹੋ ਗਿਆ ਪੈਂਥਰ। ਦੰਦੀ ਕਦੇ ਵੜਦਾ ਖੀਦਾ ਇਹ? ਦੰਦੀ ਦੋ ਤਰੀਕੇ ਨਾਲ ਵੜ ਜਾ ਖੀਦਾ ਵੀ ਤਾਂ ਵੜਦਾ ਹੁੰਦਾ ਇਹ, ਜਾਂ ਫਿਰ ਇਹਨੂੰ ਜ਼ਿਆਦਾ ਪਿਆਰ ਜਾ ਕੇ ਤਾਂ ਵੜਦਾ ਹੁੰਦਾ ਨਾ ਪੈਂਥਰੀ।
ਹਾਂ। ਹੂੰ।
ਜਮ ਛਨਾ ਪੁੱਤਰ
ਹੁਣ ਤਾਂ ਗੁੱਸੇ 'ਚ ਵੱਢ ਰਿਹਾ, ਮੈਂ ਕਿਹਾ ਨੀਂਦ ਟੁੱਟ ਗਈ ਉਹਦੀ।
ਲੈ, ਆਦੇ ਹੱਥ ਵੀ ਫੜੀ ਪਈ, ਛੱਡਦਾ ਨਹੀਂ, ਛੱਡ ਦੇ, ਛੱਡ ਦੇ ਪੈਂਥਰ। ਆਹ ਨਿਸ਼ਾਨ ਪਤਾ ਦੇਖ, ਨਿਸ਼ਾਨ ਦੇਖ ਇੱਧਰ।
ਹਾਂ ਹਾਂ, ਬਹੁਤ ਤੇਜ਼ ਦੀ ਵੜ।
ਗੰਦਾ ਬੱਚਾ, ਗੰਦਾ ਬੱਚਾ। ਚੱਲ ਚੱਲੀਏ। ਹੋਰ ਸ਼ਮਾ ਖਾ ਲੈ ਲੱਡੂ ਬਾਥੂ ਦੇ ਫਿਰ ਹੈਂ?
ਬਸ ਜੀ ਠੀਕ ਆ। ਹਾਂਜੀ ਹਾਂਜੀ, ਖਾ ਲਏ। ਖਾ ਲਏ ਜੀ।
ਕਰਦੇ ਸਾਰਾ ਸ਼ੁਕਰੀਆ ਤਾਂ ਕਰਦੇ ਕਿ ਬਹੁਤ ਬਹੁਤ thank you ਲੱਡੂ ਭੇਜਣ ਵਾਸਤੇ ਬਾਥੂ ਦੇ, ਸਾਡੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਨ ਵਾਸਤੇ।
ਹਾਂਜੀ ਹਾਂਜੀ ਹਾਂਜੀ।
ਹੈਂ?
ਬਸ ਲੱਡੂ, ਮਰੂੰਡਾ, ਪਕੌੜੀਆਂ, ਮੈਂ ਉਹ ਕੀ ਹੁੰਦੇ ਆ, ਸ਼ੱਕਰਪਾਰੇ, ਹਾਂਜੀ।
ਹਾਂ, ਸ਼ੱਕਰਪਾਰੇ,
ਟੇਸਟੀ ਸੀਗੇ, ਬੜੇ ਵਧੀਆ ਸੀਗੇ।
ਬਚਪਨ ਦੀਆਂ ਯਾਦਾਂ ਤਾਜ਼ੀਆਂ ਹੋਈਆਂ ਚੀਜ਼ਾਂ ਲੱਗੀ।
ਹਾਂਜੀ ਹਾਂਜੀ, ਨਾਲੇ ਇੰਡੀਆ ਦੀ ਜਿਹੜਾ ਇੱਕ ਟੇਸਟ ਹੁੰਦਾ ਇੰਡੀਆ ਵਾਲਾ, ਸੱਚੀ ਉਹੀ ਆਉਂਦਾ ਹੈ ਨਾ। ਜੇ ਆਪਾਂ ਇੱਥੋਂ ਚੀਜ਼ ਲੈਂਦੇ ਉਹਦਾ ਅਲੱਗ ਟੇਸਟ ਹੁੰਦਾ, ਜਿਹੜੀ ਇੰਡੀਆ ਵਾਲੀ ਚੀਜ਼ ਹੁੰਦੀ ਹੈ ਉਹਦਾ ਅਲੱਗ।
ਨਾਲੇ ਹੋਵੇ ਜਿਹੜੀ ਚੀਜ਼ਾਂ ਬਚਪਨ 'ਚ ਆਪਾਂ ਨੇ ਖਾ ਲਈਆਂ ਨਾ, ਉਹ ਸਾਰੀ ਉਮਰ ਉਹ ਚੀਜ਼ ਦਾ ਸਵਾਦ ਸਾਡੇ ਬ੍ਰੇਨ ਦੇ ਵਿੱਚ ਰਹਿੰਦਾ ਹੈ।
ਹਾਂਜੀ ਹਾਂਜੀ
ਅਸੀਂ ਕਦੇ ਵੀ ਇਨ ਫਿਊਚਰ ਵੱਡੇ ਹੋ ਗਏ, ਭਾਵੇਂ ਬੁੱਢੇ ਹੋ ਕੇ ਵੀ ਉਹ ਚੀਜ਼ ਸਾਡੇ ਸਾਹਮਣੇ ਆਵੇ ਨਾ, ਤਾਂ ਬੰਦਾ ਆਟੋਮੈਟਿਕ ਬਚਪਨ 'ਚ ਚਲੇ ਜਾਂਦਾ ਆਪਣੇ।
ਹਾਂਜੀ, ਇਹ ਤਾਂ ਹੈ ਜੀ।
ਇਹਨੂੰ ਕਹਿੰਦੇ ਆ ਚੰਗੀਆਂ ਯਾਦਾਂ ਤਾਜ਼ੀਆਂ ਕਰਨੀਆਂ, ਇਹ ਇਦਾਂ ਹੁੰਦੀਆਂ।
ਹਾਂਜੀ ਹਾਂਜੀ, ਨਾਲੇ ਇਹ ਵੀ ਸੀ ਚਲੋ ਗੁਰਸ਼ਾਨ ਨੂੰ ਹਨਾ ਇੱਥੇ ਇਹ ਚੀਜ਼ ਮਿਲਦੀ ਨੀ, ਥੋੜੀ ਘੱਟ ਮਿਲਦੀ ਹੈ, ਬੱਚਾ ਨੂੰ ਹੁੰਦਾ ਵੀ ਹਨਾ ਇਹ ਚੀਜ਼ ਉਹਨੂੰ ਵਧੀਆ ਲੱਗੀ, ਗੁਰਸ਼ਾਨ ਨੂੰ ਵੀ ਸੋਹਣੀ ਲੱਗੀ, ਟੇਸਟੀ ਲੱਗੀ।
ਇੱਥੇ ਕੁਰਕੁਰੇ ਕਰਕੇ ਲੈ ਦੇ
ਹਾਂਜੀ, ਕੁਰਕੁਰੇ ਨੇ, ਉਹ ਕਹਿੰਦਾ ਉਹਨੂੰ ਵਧੀਆ ਲੱਗੀ ਜੀ ਖਾਣ ਵਾਸਤੇ।
ਹੈ ਜਾਨ, ਕਿੰਨੇ ਸਵਾਦ ਲੱਗੇ ਤੈਨੂੰ?
ਕਿਹੜੀ ਚੀਜ਼ ਵੱਧ ਵਧੀਆ ਲੱਗੀ?
ਉਹ ਬਾਥੂ ਦੇ ਲੱਡੂ ਘੈਂਟ ਸੀਗੇ।
ਹਾਂ।
ਸ਼ੱਕਰਪਾਰੇ ਤਾਂ ਸਭ ਤੋਂ ਹੀ ਵਧੀਆ।
ਸ਼ੱਕਰਪਾਰੇ ਜ਼ਿਆਦਾ ਪਸੰਦ।
ਸ਼ੱਕਰਪਾਰਾ ਤਾਂ ਕਹਿੰਦਾ ਗਲਾਸ ਦੁੱਧ ਦਾ ਹੋਵੇ ਭਰਿਆ ਵਾ ਤੇ ਨਾਲ ਸ਼ੱਕਰਪਾਰਾ ਦੀ ਹੋਵੇ ਕੌਲੀ।
ਹਾਂ। ਇਹ ਕਿਹੜੇ ਹੱਥੋਂ ਲੈ ਕੇ ਆਏ ਤੇ? ਉਹ ਤਾਂ ਜਮਾ ਹੀ ਸਵਾਦ ਨਹੀਂ ਸੀ।
ਉਹ ਤਾਂ ਵੀ ਹੋਰ ਹੋਣੀ ਨਾ, ਇਹ ਤਾਂ ਐਨ
ਹਾਂ, ਇੰਡੀਆ ਵਾਲੇ ਦੀ ਗੱਲ ਹੋਰ।
ਐਨ ਸ਼ੱਕਰ ਸੀਗੀ, ਜਿਵੇਂ ਓਰੀਜਨਲ ਸ਼ੱਕਰ ਨਹੀਂ ਹੁੰਦੀ ਇੱਕਣ ਸੀਗੀ, ਹਨਾ।
ਹਾਂ।
ਤਾਂ ਕੌਲੀ ਇਹਦੀ ਹੋਵੇ ਤੇ ਕੰਗਣੀਆਂ ਗਲਾਸ ਹੋਵੇ ਦੁੱਧ ਦਾ, ਤੇ ਜੇ ਕਿਤੇ ਕਾੜਨੀ ਹੋਵੇ ਤਾਂ ਗੱਲਬਾਤ।
ਹਾਂ।
ਹੁਣ ਤੁਸੀਂ ਪੀਤੇ ਨਹੀਂ ਹਨਾ ਇਹਨਾਂ ਨੇ, ਅਸੀਂ ਵੀ ਬਸ ਛੋਟੀ ਉਮਰ ਤੇ ਪੀਤੇ, 10 ਸਾਲ ਤੱਕ ਪੀਤੇ ਆ।
ਹਾਂਜੀ ਹਾਂਜੀ ਇਹ ਪੀਤੇ। ਹਾਂਜੀ ਹਾਂਜੀ।
ਡੈਡੀ ਉਹਨਾਂ ਨੇ ਸਾਰੀ ਉਮਰ ਮਤਲਬ ਪੀਂਦੇ ਰਹੇ ਆ ਉਹ, ਸਾਡੇ ਸਮੇਂ ਜਾ ਕੇ ਹਾਰੇ ਬੰਦ ਹੋਣੇ ਸ਼ੁਰੂ ਹੋ ਗਏ ਸੀਗੇ।
ਹਾਂਜੀ। ਹਾਂਜੀ। ਆਪਾਂ ਥੋੜਾ ਕੁ ਟਾਈਮ ਹੀ ਪੀਤੇ ਹੋਣੇ ਮੈਨੂੰ ਲੱਗਦਾ।
ਪਰ ਹਾਰੇ ਦੀ ਕਹਿੰਦੇ ਮੈਂ ਕਹਿੰਦਾ ਮੈਂ ਜਦ ਗੁਰਸ਼ਾਨ ਜਿਹੜਾ ਸੀਗਾ ਬਸ ਜਦ ਤੱਕ ਜਿਹੜੇ ਬੇਬੇ ਨੇ ਬਣਾ ਲਏ ਬਣਾ ਲਏ, ਮੰਮੀ ਉਹਨਾਂ ਨੇ ਜਾ ਕੇ ਹਾਰੇ ਦਾ ਖਹਿੜਾ ਛੱਡਤਾ ਸੀਗਾ, ਉਦੋਂ ਕੁੱਕਰ ਕੱਕਰ ਆ ਗਏ ਸੀਗੇ, ਹਨਾ।
ਹਾਂਜੀ। ਹਮ। ਹਾਂਜੀ ਹਾਂਜੀ।
ਇਹਨੂੰ ਡਿਵੈਲਪਮੈਂਟ ਤਰੱਕੀ ਕਹਿ ਦਿੰਦੇ ਆ।
ਹਾਂਜੀ।
ਪਰ ਜਿਹੜੀ ਹਾਰੇ ਦੀ ਬਣੀ ਵੀ ਦਾਲ ਕਰਕੇ ਬੇਬੇ ਬਣਾਉਂਦੀ ਹੁੰਦੀ ਸੀ, ਉਹ ਬਾਹਲੀ ਘੈਂਟ ਹੁੰਦੀ ਸੀ ਉਹ।
ਹਾਂਜੀ ਹਾਂਜੀ।
ਸਵੇਰੇ ਧਰ ਦੇਣੀ ਬੇਬੇ ਨੇ, ਵਿੱਚ ਮਾੜਾ ਜਿਹਾ ਪਾਣੀ ਪਾ ਕੇ, ਵਿੱਚ ਉਹ ਪਾ ਕੇ ਧਰ ਕੇ ਤੇ ਸਾਰਾ ਦਿਨ ਰਿੱਝੀ ਜਾਣਾ ਹਾਰੇ ਦਾਲ।
ਹਾਰੇ ਦੀ।
ਹਾਰਾ ਹੁੰਦਾ ਨਾ ਇੱਕ, ਪਤਾ ਨਹੀਂ ਹਾਰਾ ਕੀ ਹੁੰਦਾ ਉਹ। ਤੇਰਾ ਭਲਾ ਹੋਵੇ ਯਾਰ, ਇਹਨੂੰ ਏਦਾਂ ਵਿਸਰਦਾ ਆਪਣੇ ਪੰਜਾਬ ਦਾ ਵਿਰਸਾ ਯਾਰ।
ਕਿਆ?
ਕਹਿੰਦੇ ਨੀ ਤੇਰਾ ਫਰਜ਼ ਬਣਦਾ ਸੌਣ ਦਾ, ਬਸ ਖਾ ਲਿਆ ਪੀ ਲਿਆ ਸੌਂ ਲਿਆ, ਖਾ ਲਿਆ ਪੀ ਲਿਆ ਸੌਂ ਲਿਆ। ਚਨਾ ਪੁੱਤ, ਚਨਾ ਪੁੱਤ, ਚਨਾ ਪੁੱਤ, ਏਦਾਂ ਬਹਿ ਜਾ। ਚੰਗਾ ਵੀ ਸ਼ਮਾ, ਚੱਲੀਏ ਦੁਕਾਨ ਤੇ, ਕਰੀਏ ਕੰਮ ਕਾ ਸਟਾਰਟ। ਤੇ ਤੁਸੀਂ ਅੱਜ ਖਾਣ ਨੂੰ ਕੀ ਕੀ ਧਰੇ ਤੌੜੀ 'ਚ?
ਅੱਜ ਬਣਾਉਣਾ ਜੀ, ਅਜੇ ਧਰਿਆ ਨਹੀਂ ਹੈਗਾ ਜੀ, ਬਣਾਉਣਾ ਜੀ।
ਹਾਂ, ਮੈਂ ਕਹਿੰਦਾ ਆਪਾਂ ਨਾ ਹਾਰਾ ਬਣਾ ਲਈਏ ਉਰੇ।
ਨਾ ਜੀ, ਉਰੇ ਕਿੱਥੇ ਬਣਨਾ ਜੀ, ਉਰੇ ਨਹੀਂ ਬਣਨਾ।
ਹਾਂ, ਲੱਕੜ ਦੀ ਭੱਠੀ,
ਲੱਕੜ ਦੀ ਭੱਠੀ ਚੱਲੂਗਾ ਬਈ ਤਾਂ।
ਲੱਕੜ ਦੀ ਭੱਠੀ ਜਿੰਦਾਬਾਦ।
ਹਾਂਜੀ ਹਾਂਜੀ।
ਠੀਕ ਹੈ ਨੀ। ਮੈਂ ਕੱਲ ਪਰਸੋਂ ਨਾ ਮਿੱਤਰੋ ਇੱਕ ਰੀਲ ਪਾਈ ਸੀ ਆਪਣੀ ਇੰਸਟਾਗ੍ਰਾਮ ਦੇ ਉੱਤੇ, ਤੇ ਉਹਦੇ ਵਿੱਚ ਮੈਂ ਲੱਕੜ ਦੀ ਭੱਠੀ ਜ਼ਿਕਰ ਨਹੀਂ ਕੀਤਾ ਹੈਗਾ, ਕਿਉਂਕਿ ਉਹ ਥੋੜੀ ਹੋਰ ਸਕ੍ਰਿਪਟ ਸੀਗੀ ਮੇਰੀ ਉਹ।
ਹਾਂਜੀ। ਹਾਂ।
ਤੇ ਥੱਲੇ ਇੱਕ ਬਾਈ ਨੇ ਕਮੈਂਟ ਕੀਤਾ, ਕਹਿੰਦਾ ਬਾਈ ਬਾਕੀ ਸਾਰਾ ਕੁਝ ਠੀਕ ਹੈ, ਕਹਿੰਦਾ ਜੀ ਲੱਕੜ ਦੀ ਭੱਠੀ ਕਹਿਣਾ ਭੁੱਲ ਗਿਆ ਤੂੰ। ਮੈਂ ਕਿਹਾ ਬਾਈ ਭੁੱਲਿਆ ਨਹੀਂ ਹੈਗਾ, ਜੇ ਇਹ 'ਚ ਆਪਣੀ ਸਕ੍ਰਿਪਟ 'ਚ ਹੈ ਹੀ ਸੀ ਚੀਜ਼ ਉਹ, ਨਹੀਂ ਤਾਂ ਲੱਕੜ ਦੀ ਭੱਠੀ ਦਾ ਡਾਇਲੋਗ ਬਣ ਗਿਆ ਆਪਣਾ।
ਹਾਂਜੀ, ਲੱਕੜ ਦੀ ਭੱਠੀ ਤਾਂ ਲੱਕੜ ਦੀ ਭੱਠੀ ਤਾਂ ਸਾਡਾ ਰੁਜ਼ਗਾਰ ਹੈ ਜੀ, ਉਹ ਤਾਂ ਸਾਡੇ ਨਾਲ ਹੀ ਚੱਲਣਾ ਹੈ।
ਹਾਂਜੀ ਹਾਂ, ਸਾਡੇ ਨਾਲੇ ਚੱਲਣਾ ਹੈ। ਤੇ ਚੱਲੀਏ, ਲੱਕੜ ਦੀ ਭੱਠੀ ਹੋਈ ਮੇਰੇ ਤੋਂ ਦਿਵਾਲੇ, ਤੇ ਆਪਾਂ ਕਰੀਏ ਆਪਣੇ ਕੰਮ ਕਾਰ ਦੀਆਂ ਤਿਆਰੀਆਂ।
ਅੱਜ ਬਣਾਉਣਾ, ਬਣਾਈਏ ਕੀ ਜੀ ਖਾਣੇ ਵਾਸਤੇ?
ਅੱਜ ਗੁਰਸ਼ਾਨ ਨੂੰ ਪੁੱਛੋ, ਗੁਰਸ਼ਾਨ ਨੇ ਕੀ ਖਾਣਾ ਅੱਜ, ਕੀ ਗੁਰਸ਼ਾਨ ਖਾਣਾ ਦਿਲ ਕਰਦਾ ਹੈ?
ਅੱਜ ਪਨੀਰ ਪਿਆ?
ਨਹੀਂ ਪੁੱਤ, ਪਨੀਰ ਬਣਾਉਣਾ ਪੈਣਾ।
ਅੱਛਾ, ਤੇ ਪਾਉਣਾ ਨੇ ਸ਼ਾਹੀ ਪਨੀਰ ਬਣਾ ਲਓ।
ਜਾਂ ਪਾਲਕ ਬਣਾ ਲਓ ਜਾਂ ਸ਼ਾਹੀ ਬਣਾ ਲਓ, ਪਰ ਬਣਾ ਲਓ ਪਨੀਰ ਦੇ ਵੀ ਡਿਸ਼ ਜੀ, ਹੈ ਨਾ।
ਆ ਠੀਕ ਹੈ ਜੀ।
ਹਾਂ।
ਠੀਕ ਹੈ।
ਗੁਰਸ਼ਾਨ ਦੀ ਪਹਿਲੀ ਛੁੱਟੀ ਇੰਜੋਏ ਕਰਦੇ ਆਪਾਂ ਨਾ, ਨਾਲੇ ਬਣਾਊ ਗੁਰਸ਼ਾਨ ਬਣਾਊਗਾ ਆਪ।
ਇੰਜੋਏ।
ਹਾਂਜੀ ਹਾਂਜੀ।
ਨਹੀਂ, ਮੈਨੂੰ ਤਾਂ ਫਿਰ ਇੱਥੇ ਚਾਹੀਦਾ ਨਾ।
ਕਿਆ ਚਾਹੀਦਾ,
ਨਾ ਵੀ।
ਬਣਾਉਣਗੇ ਮੰਮਾ, ਇਹ ਹੈਲਪ ਕਰਾ ਦੂਗਾ ਨਾਲ ਚਲੋ।
ਹਾਂ।
ਕੀ ਬਣਾਉਣਾ ਫਿਰ, ਸ਼ਾਹੀ ਤੇ ਪਾਲਕ? ਜੇ ਪਾਲਕ ਫਿਰ ਮੈਂ ਪਾਲਕ ਫੜ ਕੇ ਲੈ ਕੇ ਆਵਾਂ,
ਪਾਲਕ ਬਣਾ ਲੈਣੇ ਜੀ, ਕਿਉਂਕਿ ਮੈਨੂੰ ਪਾਲਕ ਸੌਖੀ ਲੱਗੀ, ਸ਼ਾਹੀ ਪਨੀਰ ਗੁਰਸ਼ਾਨ ਨੂੰ ਵਧੀਆ ਬਣਾਉਣਾ ਆਉਂਦਾ ਜੀ।
ਫਿਰ ਸ਼ਾਹੀ ਗੁਰਸ਼ਾਨ ਨੂੰ ਨਾਲ ਤੇ ਖੜ ਜਾਊਗਾ, ਸਿੱਖ ਲੈਣ ਨਾਲ ਤੋਂ ਬਣਾਉਣੀ।
ਠੀਕ ਹੈ ਜੀ।
ਠੀਕ ਹੈ ਨੀ। ਜਿਹੜਾ ਕੰਮ ਨਹੀਂ ਆਉਂਦਾ ਹੁੰਦਾ ਨਾ, ਉਹਨੂੰ ਵੱਧ ਕਰੀਦਾ ਹੁੰਦਾ ਬੰਦਾ, ਫਿਰ ਹੋਰ ਨਿਪੁੰਨ ਹੁੰਦਾ ਜਾਂਦਾ ਹੁੰਦਾ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਠੀਕ ਹੈ,
ਓਕੇ ਜੀ।
ਐਦਾਂ ਨਿੱਕੀ ਨਿੱਕੀਆਂ ਗੱਲਾਂ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ। ਸਤਨਾਮ ਸੱਚਾ ਪਾਤਸ਼ਾਹ, ਸੁੱਖ ਰੱਖੀ ਮੇਰੇ ਦਾਤਿਆ। ਦੇਖੋ ਮਿੱਤਰੋ, ਬਾਹਰ ਦਾ ਅੱਜ ਮੌਸਮ ਕਿਦਾਂ ਦਾ ਹੈ। ਅੱਜ ਮੀਂਹ ਪੈ ਰਿਹਾ ਜੀ ਰਾਤ ਦਾ ਹੀ, ਕੱਲ੍ਹ ਉੱਦਾਂ ਸ਼ਾਮ ਦੇ ਮੀਂਹ ਪੈ ਰਹੇ ਲਗਾਤਾਰ ਹੀ, ਤੇ ਸਾਰੀ ਰਾਤ ਏਦਾਂ ਹੀ ਲੰਘ ਗਿਆ ਮੀਂਹ, ਤੇ ਅੱਜ ਵੀ ਏਦਾਂ ਹੀ ਦੱਸਿਆ ਹੋਇਆ, ਕਹਿੰਦੇ ਮੀਂਹ ਏਦਾਂ ਹੀ ਮੈਂ ਨਿੱਕੀ ਨਿੱਕੀ ਕਣੀ ਦਾ ਮੀਂਹ ਵਰਸੇਂਦਾ ਵਾਲਾ ਕੰਮ ਅੱਜ ਹੋਇਆ ਹੋਇਆ। ਇੱਧਰ ਮਿਲੋ ਮਿੱਤਰੋ, ਜੰਫਰਾਂਕੋ ਸਿੰਘ ਵੀ ਆਪਣੇ ਆ ਗਏ ਮੋਸਰੇਲਾ ਲੈ ਕੇ। ਜੰਫਰਾਂਕੋ ਪਰਤਰਾ ਮੋਸਰੇਲਾ ਰੀਜ਼ੋ ਚੀਜ਼ ਲਿਆਂਦਾ ਪੀਜ਼ੇ ਵਾਸਤੇ ਆਪਾਂ ਜੰਫਰਾਂਕੋ ਤੋਂ ਲੈਂਦੇ ਹਾਂ।
Oggi mozzarella e riso, riso per fare i supplì.
ਜਿਹੜੇ ਸੁਪਲੇ ਚੌਲ ਬਣਾਉਂਦੇ ਉਹ ਵੀ ਜੰਫਰਾਂਕੋ ਲੈ ਜਾਂਦੇ। Quale riso
Riso arborio, curti riso, il migliore che c'è.
ਅਰਬੋਰੀਓ, ਜਿਹੜੇ ਚੌਲਾਂ ਦੀ ਸੁਪਲੀਆਂ ਬਣਦੀਆਂ ਉਹ ਹੁੰਦੇ ਆ ਅਰਬੋਰੀਓ।
Arborio, che è il migliore per fare i supplì.
Arborio.
Sì, tutto bene.
Tutto bene, Franco? Tutto a posto?
Sì.
Gianfranco è una branda, capito?
<laughs> Una volta, adesso si fa in parabola discendente.
E piano piano. ਤੇ ਆਪਾਂ ਮਿੱਤਰੋ ਇਹਨੇ ਕਰਦੇ ਆ ਆਪਣਾ ਕੰਟਰੋਲ ਸਮਾਨ ਦਾ। ਦੇਖੋ ਤੇ ਸਮਾਨ ਬਣਾਉਣੇ ਵਾਲਾ ਪਿਆ ਹੈ। ਤੇ ਛੋਟਾ ਪਾਣੀ ਵੀ ਖਤਮ ਹੋਇਆ ਵਾ ਆਪਣੇ, ਤੇ ਕੋਕਾ ਕੋਲੇ ਫਰਿੱਜ ਸਾਰੇ ਲੱਗਣ ਵਾਲੇ ਆ। ਤੇ ਇੱਧਰ ਲਗਭਗ ਸਾਰਾ ਓਕੇ ਹੀ ਆ। ਬੀਰ ਆਉਣੀ ਹੈ, ਹੈਨਕਨ ਬੀਰ ਆਪਣੀ ਖਤਮ ਹੋ ਗਈ ਹੈ, ਲੱਗਣੀ ਆ। ਬਾਕੀ ਸਾਰਾ ਆਪਣਾ ਲਗਭਗ ਓਕੇ ਹੀ ਹੈ ਇੱਧਰ, ਕਿਉਂਕਿ ਆਪਣਾ ਕੰਮ ਜਿਹੜਾ ਮੇਨ ਹੈ ਨਾ, ਉਹ ਸਾਰਾ ਕੰਮ ਹੈਗਾ ਆਪਣਾ ਕੁਨਸੀਨੀ ਦਾ। ਆਰਡਰ ਕਰਨ ਦਾ ਕੰਮ ਆਪਣਾ ਸਭ ਤੋਂ ਜ਼ਿਆਦਾ ਹੈ। ਜਿੰਨੇ ਵੀ ਆਰਡਰ ਆਉਂਦੇ, ਹਰੇਕ ਆਰਡਰ ਦੇ ਵਿੱਚ ਕੋਕਾ ਕੋਲਾ ਦਾ ਪੱਕਾ ਲੋਕ ਪੀਂਦੇ ਪੀਂਦੇ ਆ। ਕੋਕਾ ਕੋਲਾ ਬਹੁਤ ਜ਼ਿਆਦਾ ਪੀਂਦੇ ਆ। ਕੋਲੇ ਦੀ ਜਿਹੜੀ ਲਾਗਤ ਹੈ ਉਹ ਆਪਣੇ ਜ਼ਿਆਦਾ ਲੱਗਦੀ ਆ। ਮਤਲਬ ਗਰਮੀ ਤਾਂ ਹੋਰ ਜ਼ਿਆਦਾ ਵੱਧ ਜਾਂਦੀ ਆ, ਸਿਆਲ ਦੇ ਵੀ ਥੋੜ੍ਹਾ ਘੱਟ ਜਾਂਦਾ, ਪਰ ਕੋਕਾ ਕੋਲਾ ਇੱਕ ਇੱਦਾਂ ਹੀ ਡਰਿੰਕ ਹੈ ਮਿੱਤਰੋ ਜਿਹੜੀ ਸਾਰਾ ਸਾਲ ਚੱਲਦੀ ਹੈ, ਚਾਹੇ ਹੋਵੇ ਗਰਮੀ ਤੇ ਚਾਹੇ ਹੋਵੇ ਸਿਆਲ। ਇਹ ਵੱਖਰੀ ਗੱਲ ਹੈ ਵੀ ਗਰਮੀ ਦੇ ਵਿੱਚ ਥੋੜ੍ਹੀ ਮਾਤਰਾ ਵੱਧ ਜਾਂਦੀ ਹੈ ਉਹਦੀ, ਤੇ ਲੋਕ ਦੋ ਦੋ ਬੋਤਲਾਂ ਵੀ ਕੋਲੇ 'ਚ ਲੈ ਜਾਂਦੇ ਆ, ਪਰ ਸਿਆਲ 'ਚ ਬੜੀ ਘੱਟ ਜਾਂਦੀ ਆ। ਹੁਣ ਗਰਮੀ ਗਰਮੀ ਪੀਣ ਦਾ ਕੰਮ ਕਾਫੀ ਜ਼ਿਆਦਾ ਚੱਲਣਾ ਹੈ। ਆਪਾਂ ਤਾਂ ਲਾ ਕੇ ਜੰਫਰਾਂਗੋ ਤੋਂ ਮੋਜ਼ਰੇਲਾ ਤੇ ਚੌਲ, ਉਸ ਤੋਂ ਬਾਅਦ ਫਿਰ ਲੈਣ ਚੱਲਦੇ ਆ ਆਹ ਵਾਲਾ ਸਮਾਨ। ਨਾਲ ਆਪਾਂ ਗੁਰਸ਼ਾਨ ਵੀਰ ਨੇ ਆਪਣੇ ਨੇ ਸ਼ਾਹੀ ਪਨੀਰ ਵੀ ਤਿਆਰ ਕਰ ਲਿਆ, ਹੁਣ ਉਹਨੂੰ ਜਾ ਕੇ ਮਿਲਦੇ ਆ ਆਪਾਂ। ਹਾਂ ਵੀ ਤੁਹਾਡੀ ਕਿੱਥੇ ਤੱਕ ਪਹੁੰਚੀ ਕਹਾਣੀ ਸ਼ਾਹੀ ਪਨੀਰ ਦੀ? ਹੈ ਅੱਜ ਮਾਂ ਪੁੱਤ ਲੱਗੇ ਹੋਏ ਦੋਨੇ ਮਾਰੋ ਮਾਰ ਬਣਾਤਾ।
ਪਹੁੰਚੀ ਪਈ ਹੈ ਜੀ। ਬਸ ਜੀ, ਪਨੀਰ ਪਾ ਕੇ ਰਹਿ ਗਿਆ। ਹਾਂ, ਗ੍ਰੇਵੀ ਬਣ ਗਈ, ਗ੍ਰੇਵੀ।
ਉਹ ਤੇਰਾ ਭਲਾ ਹੋ ਜਾ, ਗ੍ਰੇਵੀ ਗੁਰਸ਼ਾਨ ਨੇ ਕਿੰਨੀ ਘੈਂਟ ਬਣਾਈ ਗੁਰਸ਼ਾਨ ਹੈ, ਸਹੀ ਬਾਤ ਹੋ ਗਈ।
ਹੋਰ ਲਗਭਗ ਹਲੇ ਦਾਲ ਹੀ ਰਹੀ ਹੈ, ਜਾਂ ਪਨੀਰ ਪਾਵਾਂਗੇ ਫਿਰ ਗੱਲ ਬਣੂਗੀ।
ਕੱਲ ਤਾਂ ਦਾਲ ਲੱਗਦੀ ਹੈ ਤਾਂ ਕੜੀ ਲੱਗਦੀ ਹੈ ਕੱਲ ਵਾਲੀ।
ਇਹ ਤਾਂ
ਉਹ ਤੇਰਾ ਭਲਾ ਹੋ, ਕੱਲ ਵਾਲੀ ਕੜੀ ਲੱਗਦੀ ਹਾਲ ਤਾਂ।
ਹੋਣੀ।
ਤੁਹਾਨੂੰ ਕੜੀ ਪਸੰਦ ਨਹੀਂ, ਕੜੀ ਤੇ ਹੀ ਤਵਾ ਲਾਈ ਰੱਖਦੇ ਆ ਜੀ ਤੁਸੀਂ।
ਉਹ ਕੜੀ ਮੈਨੂੰ ਆ ਜਾਂਦਾ, ਕਹਿੰਦਾ ਕੜੀ ਘੋਲਤੀ, ਮੈਨੂੰ ਤਾਂ ਗੱਲ ਆ ਜਾਂਦੀ ਹੈ।
ਤੁਹਾਨੂੰ
ਅੱਛਾ ਜੀ, ਠੀਕ ਹੈ।
ਅਗਲਾ ਕਿੱਥੇ ਕੋਈ ਲੱਗਿਆ ਹੋਇਆ
ਪਸੰਦ ਨਹੀਂ ਕੜੀ?
ਅਸੀਂ ਮਾਂ ਪੁੱਤਾਂ ਨੇ ਉਹ ਖਾਧਾ ਸੀਗਾ ਜੀ, ਜਿਹੜਾ ਇੰਡੀਆ ਤੋਂ ਆਇਆ ਸਮਾਨ ਉਹ।
ਮਰੂੰਡਾ।
ਮਰੂੰਡਾ।
ਹਾਂਜੀ।
ਤੈਨੂੰ ਪਤਾ ਕੁਛ ਹੈ ਨਾ, ਆਪਣਾ ਜਿਹੜਾ ਮੋਰਿੰਡਾ ਸ਼ਹਿਰ ਹੈ ਨਾ, ਉਹਨੂੰ ਜਿਹੜੇ ਪੁਰਾਣੇ ਬੁੜੇ ਸੀਗੇ ਨਾ, ਪੁਰਾਣੇ ਬਾਪੂ ਆਪਣੇ, ਉਹ ਮਰੂੰਡਾ ਵੀ ਗਏ ਸੀਗੇ। ਮਤਲਬ ਮੋਰਿੰਡੇ ਨੂੰ ਅਸੀਂ ਮਰੁੰਡੇ ਜਾਣਾ, ਮਰੁੰਡੇ ਜਾਣਾ, ਚਾਚਾ ਜੀਤ ਮੇਰਾ ਕਰਦਾ ਹੁੰਦਾ ਸੀਗਾ।
ਅੱਛਾ ਜੀ। ਬਾਗਾਂ ਵਾਲਾ ਵੀ ਕਹਿੰਦੇ ਸੀ ਉਹਨੂੰ।
ਬਾਗਾਂ ਵਾਲਾ, ਉੱਥੇ ਸ਼ਹਿਰ 'ਚ ਕਹਿੰਦੇ ਬਾਗ ਬਹੁਤ ਹੁੰਦੇ ਸੀਗੇ ਨਾ, ਬਾਗਾਂ ਵਾਲਾ, ਹੁਣ ਮੋਰਿੰਡਾ ਹਨਾ।
ਹੂੰ।
ਹਾਂਜੀ।
ਜਿੱਦਾਂ ਆਪਾਂ ਕਹਿੰਦੇ ਵੀ ਇਕੱਲੇ ਮੁੰਬਈ ਨੂੰ ਪਹਿਲਾਂ ਬੰਬੇ ਕਹਿੰਦੇ ਸੀਗੇ, ਇਹ ਸਾਡੇ ਜਿਹੜੀ ਸਾਡਾ ਮੋਰਿੰਡਾ ਸ਼ਹਿਰ ਹੈ ਉਹ ਵੀ ਮਤਲਬ ਘੱਟਦਾ ਕਿਤੇ ਬੰਬੇ ਤੋਂ, ਉਹਨੂੰ ਵੀ ਕਦੇ ਬਾਗਾਂ ਵਾਲਾ, ਉਹਨੂੰ ਵੀ ਕਾਫੀ ਨਾਂ, ਕਦੇ ਬਾਗਾਂ ਵਾਲਾ, ਕਦੇ ਮਰੁੰਡਾ, ਕਦੇ ਮੋਰਿੰਡਾ।
ਨਾ ਕਾਫੀ ਦੇ। ਹਾਂ।
ਠੀਕ ਨੀ, ਸਾਰਾ ਕੁਝ ਮਿਲਦਾ ਸਾਡੇ ਸ਼ਹਿਰ ਦੇ ਵਿੱਚ।
ਹਾਂਜੀ, ਆ ਤਾਂ ਸ਼ਹਿਰ ਮੇਰਾ ਵੀ ਬਾਗਾਂ ਤੇ ਰਾਗਾਂ ਦਾ ਏ।
ਕਿਹੜਾ? ਦੇਖੀ ਤੁਸੀਂ, ਦੇਖੀ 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 ਤੁਸੀਂ, ਤੁਸੀਂ ਦੱਸੀ ਕਿਹੜੇ
ਦੱਸੋ, ਦੱਸੋ ਕਿਹੜਾ, ਦੱਸੋ ਕਿਹੜਾ? ਸਭ ਦੱਸਿਓ ਜੀ ਜਿਨ੍ਹਾਂ ਨੂੰ ਪਤਾ ਹੀ, ਬਾਗਾਂ ਤੇ ਰਾਗਾਂ ਦਾ ਸ਼ਹਿਰ ਕਿਹਨੂੰ ਕਿਹਾ ਜਾਂਦਾ ਹੈ?
ਵੀ ਆਦਾ। ਮੇਰੇ ਤੋਂ ਤੁਹਾਨੂੰ ਕੁਐਸਚਨ ਹੋ ਗਿਆ ਹੁਣ ਸਾਰੇ ਕਮੈਂਟਾਂ ਦੱਸਿਓ ਵੀ ਕਿਹੜਾ ਸ਼ਹਿਰ ਕਹਿੰਦੇ ਬਾਗਾਂ ਤੇ ਰਾਗਾਂ ਦਾ।
ਬਾਗਾਂ ਤੇ ਰਾਗ।
ਬਾਗਾਂ ਤੇ ਰਾਗਾਂ ਦਾ ਜਿਹੜਾ ਸ਼ਹਿਰ ਹੈ ਉਹ ਕਿਹੜਾ ਸ਼ਹਿਰ ਹੈ ਆਪਣੇ ਪੰਜਾਬ ਦੇ ਵਿੱਚ?
ਉਹ ਕਿਹੜੀ ਹੈ?
ਵੀ ਬਾਗ ਵੀ ਬਹੁਤ ਤੇ ਸਿੰਗਰ ਬਹੁਤ ਰਾਗ।
ਹਾਂ, ਸਿੰਗਿੰਗ ਵੀ ਹੈਗੀ ਆ।
ਰਾਗ ਉਹਦੇ ਹੀ ਤੁਹਾਡੀ ਇਤਨੀ
ਵੀ ਉੱਥੇ ਦੇ ਜਿਹੜੇ ਉਸਤਾਦ ਕਹਿੰਦੇ ਹੁੰਦੇ ਆ।
ਉਸਤਾਦ ਜੀ, ਉਹ ਤੇਰਾ ਬੜਾ ਉਸਤਾਦ ਜੀ, ਉਸਤਾਦ ਜੀ ਸਾਡੇ ਉਸਤਾਦ ਹੀ ਆ, ਰੋਟੀ ਪਾਣੀ ਬਣਾਉਣ ਵਾਲੇ ਉਸਤਾਦ ਸਾਡੇ।
ਹਾਂਜੀ ਹਾਂਜੀ ਹਾਂਜੀ।
ਠੀਕ ਨੀ, ਘਰ ਦੇ ਰੋਟੀ ਪਾਣੀ ਜਿਹੜਾ ਬੰਦਾ ਬਣਾਉਂਦਾ ਮਿੱਤਰੋ ਖਾਣ ਪੀਣ ਵਾਸਤੇ, ਉਹ ਉਸਤਾਦ ਹੀ ਹੁੰਦਾ।
ਹਾਂਜੀ।
ਠੀਕ ਨੇ ਉਸਤਾਦ ਜੀ, ਸਾਡਾ ਗੁਰਸ਼ਾਨ ਉਸਤਾਦ ਹੈ। ਉਸਤਾਦ ਜੀ ਠੀਕ ਨੀ?
ਹਾਂਜੀ ਹਾਂਜੀ।
ਠੀਕ ਹੈ।
ਤੇ ਕਦੋਂ ਖਾਣੀ? 12 ਤਾਂ ਵੱਜ ਗਏ ਨੇ ਯਾਰ।
ਬਸ ਜੀ ਰੋਟੀ ਤਿਆਰ ਗੁਰਸ਼ਾਨ ਪਾ ਦੋ ਪਨੀਰ ਪੁੱਤ ਉੱਠ ਗਏ।
ਪਰ ਹਲੇ ਭੁੱਖ ਹੀ ਲੱਗੀ ਮੈਨੂੰ, ਮੈਂ ਆਪਣਾ ਜਾ ਕੇ ਸਮਾਨ ਚੱਕ ਲਵਾਂ ਇੱਕ ਵਜੇ ਜਾ ਕੇ।
ਦੇਖ ਲਓ ਜੀ, ਮੈਂ ਰੋਟੀ ਬਣਾਤੀ ਬਸ ਅਸੀਂ ਪਨੀਰ ਪਾਉਣ ਤੋਂ ਹੀ।
ਤੁਸੀਂ ਖਾ ਲਓ, ਮੈਂ ਬਾਅਦ ਚ ਖਾ ਲੂੰਗਾ ਫਿਰ ਮੈਂ ਮੇਰਾ ਕੰਮ ਰਹਿਣਾ ਕੰਨ ਥੱਲੇ ਨਿਬੇੜਨ ਤੋਂ ਹਲੇ।
ਆਹ ਦੇਖੋ ਪਨੀਰ।
ਉਹ ਤੇਰਾ ਭਲਾ ਹੋ ਜਾਏ। ਪਨੀਰ ਕੁਛ ਨੇ ਘਰੇ ਬਣਾਇਆ ਫਿਰ?
ਹਾਂਜੀ, ਪਨੀਰ ਮੈਂ ਬਣਾਇਆ ਜੀ।
ਕੋਈ ਨਹੀਂ।
ਗੁਰਸ਼ਾਨ ਨੇ ਗ੍ਰੇਵੀ ਬਣਾਈ ਹੈ ਜੀ ਸਾਰੀ।
ਗੁਰਸ਼ਾਨ ਨੇ ਗ੍ਰੇਵੀ ਬਣਾਈ ਤੇ ਤੁਸੀਂ ਪਨੀਰ ਬਣਾਇਆ।
ਹਾਂਜੀ।
ਤੇ ਰੋਟੀ ਤੁਸੀਂ ਬਣਾ ਰਹੇ ਹੋ।
ਹਾਂਜੀ।
ਤੇ ਮੈਂ ਫਿਰ ਇਕੱਲੀ ਖਾਣ ਦੀ ਸੇਵਾ ਨਿਭਾਉਣੀ ਆ।
ਹਾਂਜੀ।
ਉਹ ਤਾਂ ਸਾਰਿਆਂ ਨੂੰ ਲਵਾਉਣੀ ਆ।
ਠੀਕ ਹੋ ਗਿਆ। ਰਲ ਕੇ ਨਿਭਾਵਾਂਗੇ ਰਲ ਕੇ।
ਹਾਂਜੀ।
ਹਾਂ ਹਾਂ।
ਤੁਸੀਂ ਏਦਾਂ ਕਰੋ, ਤੁਸੀਂ ਛਕ ਲਓ ਪ੍ਰਸ਼ਾਦਾ ਪਾਣੀ, ਮੈਂ ਫਿਰ ਬਾਅਦ ਚ ਆਇਆ, ਠੀਕ ਨੀ? ਬਾਅਦ ਚ ਖਾ ਲਾਂ।
ਨਾ ਸਾਨੂੰ ਵੀ ਅਜੇ ਟਾਈਮ ਲੱਗ ਜਾਣਾ ਜੀ। ਜੇ ਕੋਈ।
ਮੇਰਾ ਕੰਮ ਥੱਲੇ ਰਹਿੰਦਾ ਨਿਬੇੜ ਤੇ ਮੈਂ ਉਸ ਫਰਿੱਜ ਸਾਰੇ ਭਰਨ ਤੇ ਪਈ ਮੇਰੀ ਹਲੇ।
ਅੱਛਾ ਜੀ।
ਮੈਂ ਜੰਫਰਾ ਮਸਲਾ ਧਰਾ ਗਿਆ ਹਲੇ, ਚੌਲ ਧਰਾ ਤੇ ਸੁਪਲੀਆਂ ਵਾਲੇ।
ਠੀਕ ਠੀਕ।
ਤੇ ਫਿਰ ਪਾਸ ਛੁੱਟੀ ਉਹਨੂੰ ਵੀ ਬੰਦ ਕਰਨਾ ਉਹਨੇ ਵੀ, ਤਾਂ ਕਿ ਥੋੜਾ ਸੈਟਿੰਗ ਕਰਨੀ ਪਈ ਸਮਾਨ ਦੀ।
ਹਾਂਜੀ। ਠੀਕ ਹੈ।
ਤੇ ਤੁਸੀਂ ਛਕ ਲਓ, ਠੀਕ ਹੈ?
ਠੀਕ ਹੈ ਜੀ।
ਓਕੇ, buon lavoro ਹੈ।
ਓਕੇ ਜੀ, thank you ਜੀ।
ਮੀਂਹ ਦੇਖੋ ਮਿੱਤਰੋ ਕਿੰਨਾ ਪੈ ਰਿਹਾ, ਮੌਸਮ ਐਨ ਪੂਰਾ ਅੱਜ ਘੁਲਿਆ ਮਿਲਿਆ ਪਿਆ ਹੈ। ਜਿਹੜੀਆਂ ਵਾਲੀ ਵੱਡੀਆਂ ਬੱਸਾਂ ਹੈ, ਇਹ ਚੱਲਦੀਆਂ ਲੌਂਗ ਰੂਟ ਨੂੰ ਚੱਲਦੀਆਂ, ਦੇਖੋ ਡਬਲ ਡਬਲ ਬੱਸਾਂ। ਤੇ ਜਿਹੜੀਆਂ ਆਪਣੇ ਸ਼ਹਿਰ 'ਚ ਚੱਲਦੀਆਂ ਛੋਟੇ ਰੂਟ ਨੂੰ, ਆ ਛੋਟੀਆਂ ਬੱਸਾਂ ਦੇ ਵਿੱਚ ਮਿਨੀਆਂ ਬੱਸਾਂ। ਇਹ ਛੋਟੀਆਂ ਬੱਸਾਂ ਨਾ ਸਿਰਫ ਕੰਮ ਆਪਣੇ ਸ਼ਹਿਰ 'ਚ ਚੱਲਣ ਦਾ ਕੰਮ ਹੈ ਨਾ ਇਕੱਲਾ। ਉਹ ਬੱਲੇ ਸ਼ਾਨ ਸਿਆਂ।
ਕਿੱਦਾਂ ਲਿਆ ਸਮਾਨ?
ਹਾਂ, ਖਾ ਲਿਆ ਬਟਰ ਪਨੀਰ?
ਹਾਂ, ਬਣਾ ਤਾ, ਵਧੀਆ ਬਣਿਆ, ਖਾ ਲਿਆ।
ਵਧੀਆ ਬਣੇ, ਖਾ ਲਿਆ?
ਖਾ ਲਿਆ। ਹੂੰ।
ਤੂੰ ਚੁੱਪ ਚੁੱਪ ਬੈਠੇ।
ਬਾ ਵਿਹਲਾ ਹੀ ਹੁਣ, ਇਸ ਨਾਲ ਤਾਂ ਵਧੀਆ ਸਕੂਲ ਹੀ ਵਧੀਆ ਸੀਗਾ, ਦਿਨ ਲੰਘ ਜਾਂਦਾ, ਦਿਨ ਖੜਾ ਹੁਣ ਤਾਂ।
ਹਾਂ, ਚੱਲ ਚੱਲ ਛੱਡ ਕੇ ਸਕੂਲ ਤੋਂ ਚਲੀਏ।
ਹਾਂ।
ਛੱਡ ਕੇ ਆਊਂ?
ਹੁਣ ਤਾਂ ਬੰਦ ਪਿਆ ਹੋਣਾ।
ਹਾਂ।
ਹੋਰ।
ਚੱਲ ਤੈਨੂੰ ਕੱਲ੍ਹ ਨੂੰ ਘੁਮਾ ਕੇ ਲਿਆਊਂ, ਠੀਕ ਹੈ? ਅੱਜ ਤਾਂ ਹੁਣ ਬਾਹਰ ਮੀਂਹ ਜਿਹਾ ਪੈਂਦਾ, ਮੌਸਮ ਖਰਾਬ ਜਿਹਾ, ਕੱਲ੍ਹ ਨੂੰ ਤੈਨੂੰ ਘੁਮਾ ਕੇ ਲਿਆਊਂ ਆਪਾਂ, ਠੀਕ ਹੈ?
ਕੱਲ। ਓਕੇ।
ਫਿਰ ਛੁੱਟੀਆਂ ਬਾਅਦ ਮੇਰੇ ਦੋ ਪਾਸ ਨੂੰ ਆਪਾਂ ਵੀ ਦੁਕਾਨ ਬੰਦ ਕਰਾਂਗੇ, ਉਦੋਂ ਵੀ ਦੋ ਦਿਨ ਗੁਰਸ਼ਾਨ ਨੂੰ ਘੁਮਾਵਾਂਗੇ ਆਪਾਂ, ਠੀਕ ਹੈ ਪੁੱਤ?
ਓਕੇ।
ਠੀਕ ਹੈ, ਡਨ ਹੈ?
ਡਨ।
ਠੀਕ ਹੈ। ਲਿਆਓ ਮੰਮਾ ਨੂੰ ਕਹੇ ਪਾਪਾ ਨੂੰ ਪਾ ਰੋਟੀ, ਆਪਾਂ ਹੀ ਦੇਖੀਏ ਗੁਰਸ਼ਾਨ ਵੀ ਨੇ ਕਿੱਦਾਂ ਦਾ ਬਣਾਇਆ ਸ਼ਾਹੀ ਪਨੀਰ।
ਸ਼ਾਹੀ ਪਨੀਰ।
ਸ਼ਾਹੀ ਬਣਾਇਆ ਤਾਂ ਮਟਰ ਪਨੀਰ ਬਣਾਇਆ?
ਨਹੀਂ, ਸ਼ਾਹੀ ਹੈ।
ਸ਼ਾਹੀ ਹੈ?
ਸ਼ਾਹੀ ਹੈ।
ਸ਼ਾਹ ਬੰਦੇ ਸ਼ਾਹ ਪਨੀਰ ਬਣਾਦਾ ਜਾਏ।
ਸ਼ਾਹ।
ਟਾਈਮ ਮਿੱਤਰੋ 6:30 ਹੋ ਗਏ ਨੇ ਤੇ ਆਪਾਂ ਪਹੁੰਚ ਗਏ ਆਪਣੀ ਸ਼ਾਪ ਤੇ, ਕੰਮ ਕਰਤਾ ਸਟਾਰਟ ਆਪਣਾ। ਤੇ ਪਹਿਲੀ ਆਪਾਂ ਨੂੰ ਦੋ ਆਰਡਰ ਹੈ ਕਬਾਬਾਂ ਦੇ, ਬਾਹਰ ਟੇਬਲਾਂ ਤੇ ਬੈਠੇ ਨੇ ਮੁੰਡੇ। ਅੱਛਾ ਬਣ ਗਏ?
ਹਾਂਜੀ ਹਾਂਜੀ।
ਕਿਆ ਪੁਦੀਨਾ ਪਨੀਰ ਨੂੰ ਕੀ ਚੀਜ਼ ਹੈ?
ਇੱਕ una piadina, un panino।
Okay, ਕਰਦੇ ਚੰਗੀ ਤਰ੍ਹਾਂ ਐਨ ਗਰਮ ਚੰਗੀ ਤਰ੍ਹਾਂ ਕਰਦੇ, ਠੀਕ ਹੈ?
ਠੀਕ ਹੈ ਜੀ। ਹੋ ਗਏ ਤਿਆਰ, ਮੈਂ ਫੜਾ ਕੇ ਆਉਂਦੀ ਜੀ।
ਓਕੇ ਜੀ, ਓਕੇ। ਮੈਂ ਗੁਰਸ਼ਾਨ ਕਹਿੰਦਾ ਮੇਰਾ ਜੀ ਨਹੀਂ ਲੱਗਦਾ, ਕਹਿੰਦਾ ਘਰ ਵਿਹਲਾ ਵਿਹਲਾ ਜਿਹਾ, ਮੈਂ ਸਵੇਰੇ ਕਹਿੰਦਾ ਟਾਈਮ ਹੀ ਲੰਘਣ ਜਾਇਆ ਮੇਰਾ ਅੱਜ।
ਕਹਿਣਾ ਜੀ।
ਹਾਂ, ਮੈਂ ਕੱਲ ਤੇ ਸਕੂਲ ਚ ਰਿਹਾ ਕਰ।
ਹੁੰਦਾ ਹੀ ਹੈ ਜੀ ਬੱਚੇ। ਹਾਂਜੀ, ਸਕੂਲ 'ਚ ਵੀ ਬੱਚੇ ਤੰਗੇ ਹੁੰਦੇ ਨੇ ਹਨਾ, ਘਰੇ ਵੀ ਤੰਗੇ ਹੁੰਦੇ ਨੇ।
ਇਕੱਲੇ ਰਹਿਣਾ ਬੱਚੇ ਏਦਾਂ ਹੋ ਜਾਂਦਾ ਨਾ।
ਹਾਂਜੀ।
ਉਹਦੇ ਆਪਣੇ ਇੰਡੀਆ ਵਾਂਗ ਤਾਂ ਹੈ ਨਹੀਂ ਵੀ ਇਹ ਛੁੱਟੀਆਂ ਹੋ ਗਈਆਂ, ਸਾਰਾ ਪਿੰਡ ਵਿਹਲਾ ਫਿਰਦਾ ਹੈ।
ਹਾਂਜੀ।
ਵੀ ਭੱਜੇ ਉੱਧਰ ਨੂੰ ਭੱਜੇ ਉੱਧਰ ਨੂੰ, ਕਦੇ ਪਿੱਠੂ ਖੇਲੇ ਕੁਛ ਖੇਲ ਲਏ, ਉਹ ਤਾਂ ਤੈਨੂੰ ਪਤਾ ਹੈ ਸਾਰੇ ਸਿੰਗਲ ਸਿੰਗਲ ਹਨਾ।
ਹਾਂਜੀ ਹਾਂਜੀ।
ਇਹ ਚੀਜ਼ ਫਰਕ ਰਹਿੰਦਾ ਬੱਚੇ ਹਨਾ।
ਸਹੀ ਗੱਲ।
Ciao Davide, come stai? Tutto bene? ਏਦਾਂ ਲੱਗਿਆ ਵਾ ਬ్రో। ਹੋਰ ਕਿੱਦਾਂ?
ਠੀਕ ਹੈ ਜੀ। ਐਨ ਵਧੀਆ ਜੀ, ਠੀਕ ਠਾਕ ਭਾਜੀ, ਤੁਸੀਂ ਦੱਸੋ ਜੀ।
ਠੀਕ ਹੋ ਗਿਆ। ਹੁਣ ਤਾਂ ਛੁੱਟੀਆਂ ਆਏ ਨੇ ਖਾਂਦੇ ਨੂੰ ਵੀ ਹਨਾ, ਪਾਸ ਕੋਈ ਇਹਨੂੰ ਵੀ ਹੋਣਗੀਆਂ, ਸਾਨੂੰ ਹੋਣਗੀਆਂ ਛੁੱਟੀਆਂ ਨਾ।
ਹੋਣਗੇ ਇੱਕ ਦੋ।
ਹਾਂਜੀ ਹਾਂ ਜੀ, ਐਤਵਾਰ ਦੀ, ਸੋਮਵਾਰ ਦੀ, ਫਿਰ ਸ਼ੁੱਕਰਵਾਰ ਦੀ।
ਸ਼ੁੱਕਰਵਾਰ ਦੀ ਛੁੱਟੀਆਂ ਕਿੰਨਾ ਕੁ ਚਾਅ ਹੈ ਤਾਂ ਮਤਲਬ ਐ ਵੀ ਪੈਸੇ ਮਰ ਜਾਣੇ ਦਿਹਾੜੀ ਦੇ।
ਨਹੀਂ ਚਲੋ ਚਾਹੁੰਦਾ ਜੀ।
ਕਈ ਬੰਦੇ ਹੁੰਦਾ ਵੀ ਆ ਵੀ ਛੁੱਟੀ ਹੋਵੇ, ਬੰਦਾ ਕਹਿੰਦਾ ਉਹ ਜ਼ਿਆਦਾ ਤੋਂ ਛੁੱਟੀ ਹੋਈ ਆ ਗਈ ਹੈ ਨਾ, ਇਦਾਂ ਹੋ ਜਾਂਦਾ ਨਾ ਕਈ ਬੰਦੇ।
ਹਾਂਜੀ।
ਨਹੀਂ ਚਲੋ ਜਿਹੜੀ ਹੋਣੀ ਜੀ ਉਹ ਤਾਂ ਹੋਣੀ ਹੋਣੀ ਹੈ ਗੱਲ ਹੈ ਜੀ। ਵੀ ਜਿਹੜਾ ਫੇਸ ਤਾਂ ਜੀ ਜਿੱਦਾਂ ਇਹਨਾਂ ਨੇ ਮਨਾਉਣਾ ਜੀ ਆਪਣਾ, ਵੀ ਜਦੋਂ ਛੁੱਟੀ ਆ ਗਈ ਜੀ ਫਿਰ ਤਾਂ ਸਮਝ ਲਓ ਆ ਗਈ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਸਹੀ ਹੈ ਜੀ ਉਹ ਤਾਂ।
ਜਾਣੀ ਕੋਈ ਰਿਗਰੈਟ ਨਹੀਂ ਹੈਗਾ ਛੁੱਟੀ ਦਾ।
ਹਾਂ ਜੀ ਹਾਂ, ਕੋਈ ਚੱਕਰ ਨਹੀਂ ਜੀ ਇੱਕ।
ਠੀਕ ਹੋ ਗਿਆ।
ਹਾਂ ਜੀ ਹਾਂ।
ਲਓ ਜੀ ਮਿੱਤਰੋ, ਫੋਨ ਵੀ ਆਪਣੇ ਵੱਜਣ ਲੱਗੇ ਨੇ। Calabrisella, buonasera. Panino, panino o piatto?
ਰਾਤ ਜੀ ਅਰੇ 11:30 ਹੋ ਗਈ ਤੇ ਉਹ ਵੀ ਤਾਂ ਰਾਤ ਦੇ ਫਿਰ ਤੱਕ ਜੀ।
Piattina con il rotolo. Piatina. Metto tutto, perfetto.
ਜਾਂ ਸਵੇਰੇ 9 ਵਜੇ ਦੇ ਕਰੀਬ ਮੀਂਹ ਤੇਜ਼ ਪਿਆ।
Sì, mi ha chiesto un'americana, patatine fritte e una kebab piatina. Basta così? Però noi siamo... Sì, però siamo 14,50, dovrebbe arrivare minimo 15 euro e... Io ti metto un supplì, va bene? Sì. Allora metto un supplì. Guarda, te faccio subito, appena possibile te lo mando. Sì, c'è tutto trovato, via Giuseppe Caranzoli numero 3. Vedi, io me lo conosco tutto, signori. Grazie, grazie, grazie mille. Ciao, ciao. ਆਪਾਂ ਨੇ ਮੇਰੇ ਸਿਸਟਮ ਲਵਾਇਆ ਘਰ ਦੇਖੋ ਇੱਧਰ, ਇਹ ਆਹ ਚੀਜ਼ ਲੱਗੀ ਹੋਈ ਆ ਜੀ। ਇਹ ਜਿਹੜੇ ਜਿਹੜੇ ਗਾਹਕਾਂ ਦੇ ਨਾ ਆਪਾਂ ਵਿੱਚ ਨਾਮ ਰਜਿਸਟਰ ਕਰ ਦਿੰਦੇ ਆ, ਜਦੋਂ ਉਹਨਾਂ ਦਾ ਫੋਨ ਆਪਣੇ ਆਹ ਵਾਲੇ ਫੋਨ ਤੇ ਆਉਂਦਾ, ਇਹਦੇ ਆਪਣੇ ਲੈਂਡਲਾਈਨ ਆਪਾਂ ਰਜਿਸਟਰ ਕੀਤਾ ਹੋਇਆ, ਤਾਂ ਆਪਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਵੀ ਤੁਸੀਂ ਕਿੱਥੋਂ ਬੋਲਦੇ ਹੋ ਜਾਂ ਕਿੱਦਾਂ। ਆਟੋਮੈਟਿਕ ਉਹਨਾਂ ਦਾ ਫੋਨ ਨੰਬਰ ਚੜ੍ਹਦਾ ਵਿੱਚ ਰਜਿਸਟਰ ਕੀਤਾ ਹੋਇਆ, ਇਹ ਕੱਢ ਕੇ ਮੂਹਰੇ ਲਿਆਂਦਾ ਆਪਾਂ ਨੂੰ ਵੀ ਹਾਂ ਵੀ ਕਿਹੜੇ ਗਾਹਕ ਦਾ ਨੰਬਰ ਹੈ। ਆਪਾਂ ਸਿੱਧਾ ਜਦ ਬੰਦਾ ਫੋਨ ਕਰਦਾ, ਆਪਾਂ ਕਹਿੰਦਾ ਵੀ ਇਹਦਾ ਨਾਮ ਹੈ ਜਰਾਰਦੋ, ਚਾਓ ਜਰਾਰਦੋ, ਅਗਲੇ ਵੀ ਹੁੰਦਾ ਵੀ ਹਾਂ ਮੈਨੂੰ ਵੀ ਕਿੱਦਾਂ ਪਛਾਣ ਲਿਆ ਹਨਾ। ਤੇ ਆਪਣੇ ਕੋਲ ਮੰਨ ਲਓ ਵੀ ਉਹ ਪਤਾ 2025 ਚੱਲਦਾ ਮਿੱਤਰੋ, ਕਿਹੜਾ ਯੁੱਗ ਆ ਗਿਆ, ਤੇ ਇਹ ਚੀਜ਼ਾਂ ਦਾ ਆਪਾਂ ਨੂੰ ਫਾਇਦਾ ਵੀ ਲੈਣਾ ਚਾਹੀਦਾ ਹਰੇਕ ਆਪਣੇ ਕੰਮ ਕਾਰ ਦੇ ਵਿੱਚ ਵੀ। ਤੇ ਪੀਜ਼ੇ ਆਪਣੇ ਬਣ ਕੇ ਰੈਡੀ ਹੋ ਗਏ ਨੇ ਤਿੰਨ ਪੀਸ, ਬਾਹਰ ਇੱਕ ਮੁੰਡਾ ਲੈਣ ਵਾਸਤੇ ਆਇਆ। ਆਹ ਦੇਖੋ ਇੱਧਰ ਖੁੰਬ ਵਾਲਾ ਪੀਸਾ, ਖੁੰਬਾ ਕੌਣ ਪਸ਼ੂ ਤੋਂ ਕੋਕੋ, ਤਿੰਨ ਪੀਸੇ ਆਰਡਰ ਕੀਤੇ ਬਾਈ ਉਹਨਾਂ ਨੇ, ਬਾਹਰ ਬੈਠੇ ਨੇ ਆਪਣੇ ਵਾਸਤੇ ਮਿੱਤਰੋ। ਸਾਰੀ ਬਾਈ ਆ, ਚਾਹੇ ਕੋਈ ਇਟਾਲੀਅਨ ਆਵੇ, ਚਾਹੇ ਕੋਈ ਪੰਜਾਬੀ ਵੀਰ ਆਵੇ, ਤੇ ਸਾਡੇ ਤਾਂ ਮਾਲਵੇ 'ਚ ਅਸੀਂ ਬਾਈ ਓ ਕਹਿੰਦੇ ਆ, ਸਾਡੇ ਸਾਰੇ ਬਾਈ ਆ, ਬਾਈ ਤੇ ਵੀਰੇ। ਹਾਂ, ਆਹ ਲਓ। ਕਈ ਵਾਰ ਮੈਂ ਜਿਹੜੇ ਮੁੰਡੇ ਕੰਮ ਕਰਦੇ ਉਹਨਾਂ ਨੂੰ ਵੀ ਮੈਂ ਕਹਿ ਦਿੰਦਾ ਬਾਈ ਜਾਂ ਮੱਲ, ਜਿਵੇਂ ਹਰਮਨ ਨੂੰ ਮੱਲ ਵੀ ਗਏ, ਹਰਮਨ ਨੂੰ ਸਾਡੇ ਮੱਲ ਵੀ ਗਏ ਨੇ। ਆ ਵੀ ਅਮਰੀਕਾਨਾ ਬੱਚਿਆਂ ਦੀ ਪਹਿਲੀ ਪਸੰਦ ਮਿੱਤਰੋ ਇਹ। ਲਓ ਬਾਈ, ਸੇਵਾ ਨੂੰ ਪਤਾ ਨਹੀਂ ਫੀਤੇ ਸੋਬਰਾ।
Voilà. Grazie mille. Ciao. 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 ਲਓ ਵੀ, ਹੁਣ ਆਪਾਂ ਆਪ ਇਸੇ ਕਰੇ ਤਿਆਰ ਅਮਰੀਕਾ ਗੁਰਸ਼ਾਨ ਸਿੰਘ ਮਿੱਤਰੋ ਕੋਠੇ ਪਰ ਉਤਰਿਆ ਆ, ਮੇਰੀ ਪੁੱਤਰੀ ਲੱਗੀ ਵੀ ਆ ਹੁਣ ਭੁੱਖ। ਕੀ ਖਾਣਾ?
ਸੁਪਨੇ ਖਾਣ ਦਾ ਮਨ ਕਰ ਰਿਹਾ।
ਸੁਪਰੇ ਖਾਣਾ ਕਰਦੇ ਚੱਕ ਵੀ ਸੁਪਰੇ ਗੁਰਸ਼ਾਨ ਸਿੰਘ। ਆ ਲਓ ਜੀ, ਗਰਮ ਹੋਣੀ ਵਾਲੀ, ਹੌਲੀ ਖਾਈ।
ਸਹੀ।
ਸਹੀ ਹੈ, ਪਸੰਦ ਵਧੀਆ ਬਣੀ ਸੁਪਲੀ। ਤੇਰਾ ਪਾਪਾ ਸੁਪਲੀ ਘੈਂਟ ਬਣਾਉਂਦਾ ਨਾ।
ਹੂੰ।
Very good. ਹੋਰ ਤੇਰਾ ਮਾਮਾ ਜੀ ਕਿੱਧਰ ਚਲ ਗਿਆ?
ਮਾਮਾ ਹੀ ਉੱਤੇ।
ਉੱਥੇ ਚਲ ਗਏ, ਠੀਕ ਹੋ ਗਿਆ।
ਪਹਿਲਾਂ ਅਸੀਂ ਖੇਡਦੇ ਸੀ।
ਕੀ ਖੇਡੇ?
ਮੈਚ ਲੱਗਿਆ ਸਾਡਾ ਕ੍ਰਿਕਟ ਦਾ।
ਕੌਣ ਜਿੱਤਿਆ, ਕੌਣ ਹਾਰਿਆ?
ਮੈਂ ਤੇ ਮਾਮਾ ਜੀ ਨੇ ਪਹਿਲਾਂ 11 ਰਨ ਬਣਾਏ, ਮੈਂ ਫਿਰ 15 ਬਣਾਤੇ।
ਅੱਛਾ,
11-11 ਸਕੋਰ ਬਰਾਬਰ ਹੋ ਗਿਆ, ਫਿਰ ਮੈਂ ਚੌਕਾ ਲਾ ਦਿੱਤਾ, 15 ਬਣਾਤੇ।
ਚੌਕਾ ਲਾ ਦੇ, 15 ਬਣਾ ਦੇ। ਉਹ ਤਾਂ ਲਾ ਦੇ, ਚਿਪ ਲਾ ਦੇ, ਬਾਹਰ ਹਵਾ ਚੱਲਦੀ ਹੈ ਬਾਹਰ, ਠੀਕ ਹੈ।
ਕਿਵੇਂ ਨੇ ragazzi?
Pronta consegna?
ਹਾਂਜੀ।
Ragazzi, pronta consegna? ਨਹੀਂ ਕਰਨਾ।
ਹਾਂਜੀ ਹਾਂਜੀ।
ਅੱਜ ਨਾ ਗੁਰਸ਼ਾਨ ਵੀ ਤੁਹਾਡੇ ਨਾਲ ਆ, ਨਹੀਂ ਤਾਂ ਜਗਪੁੱਤਰੀ ਵੀ ਸੌ ਜਾਂਦੀ ਆ, ਸਕੂਲ ਜਾਣਾ ਹੁੰਦਾ ਪੁੱਤਰੀ ਨੇ। ਤੇ ਅੱਜ ਪਾਪਾ ਦੇ ਨਾਲ ਇਹਨੇ ਹੈਲਪ ਵੀ ਕਰਾਈ, ਇਹਨੇ ਕੰਮ ਵੀ ਕਰਾਇਆ, ਟੇਬਲ ਤੇ ਮਾੜੀ ਮੋਟੀ ਸਰਵਿਸ ਵੀ ਕਰਾਈ ਇਹਨੇ ਨਾ। ਤੇ ਬਾਕੀ ਮੈਂ ਤਾਂ ਰੋਜ਼ ਦੀ ਤਰ੍ਹਾਂ ਅੱਜ ਦੇ ਵਲੌਗ ਦੇ ਵਿੱਚ ਤੁਸੀਂ ਬਹੁਤ ਸੋਹਣੇ ਸੋਹਣੇ ਸਾਰਿਆਂ ਨੇ ਕਮੈਂਟ ਕੀਤੇ ਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks, ਧੰਨਵਾਦ। ਅਸੀਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਕਰਦੇ ਹਾਂ। ਤੇ ਬਾਕੀ ਜਿਹੜੇ ਮੈਂ ਹੁਣ ਗੱਲ ਕਹਿਣ ਲੱਗਿਆ ਉਹ ਕਿਸੇ ਨੂੰ ਵੀ ਨਹੀਂ ਪਤਾ ਹੈਗਾ, ਉਹ ਸਰਪ੍ਰਾਈਜ਼ ਹੈ ਸਾਰਿਆਂ ਵਾਸਤੇ, ਤੁਹਾਡੇ ਵਾਸਤੇ ਵੀ ਤੇ ਸਿਮਰ ਵਾਸਤੇ ਵੀ। ਸਿਮਰ, ਬਲੌਗ ਨੂੰ ਬੰਦ ਤੁਸੀਂ ਕਰਨਾ ਹੈ। ਲਓ ਫੜੋ ਕੈਮਰਾ।
ਅੱਛਾ ਜੀ, ਤੁਸੀਂ ਫੜ ਕੇ ਕੈਮਰਾ ਤੁਸੀਂ ਰੱਖ, ਕੈਮਰਾ ਤੁਸੀਂ ਲਗਾ ਕੇ ਰੱਖੋ ਜੀ।
ਹਾਂਜੀ ਹਾਂ, ਹਾਂਜੀ ਹਾਂ। ਅੱਜ ਜਿਹੜੀ ਮਤਲਬ ਵੀ ਬਲੌਗ ਦੀ ਐਂਡਿੰਗ ਸਿਮਰ ਨੇ ਕਰਨੀ ਹੈ ਅੱਜ ਹਨਾ। ਲਓ ਜੀ।
ਹਾਂਜੀ, ਕਿਵੇਂ ਕਰਨੀ ਹੈ ਜੀ?
ਜਿੱਦਾਂ ਮਰਜ਼ੀ ਕਰ ਲਓ।
ਤੁਸੀਂ ਸਾਰਿਆਂ ਨੇ ਸਾਡੇ ਬਲੌਗ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਇਸ ਲਈ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਦਾ ਬਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। I hope ਕਿ ਤੁਹਾਨੂੰ ਪਸੰਦ ਆਇਆ ਹੋਊਗਾ। ਜੇ ਪਸੰਦ ਆਏ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਸਵਖਤੇ ਮਿਲਾਂਗੇ ਇੱਕ ਸੋਹਣੀ ਸਵੇਰ ਦੇ ਨਾਲ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਾਡੇ ਵੱਲੋਂ ਸਤਿ ਸ਼੍ਰੀ ਅਕਾਲ।